ਜੀ ਸਾਰਿਆਂ ਨੂੰ। ਤੇ ਅੱਜ ਜੋ ਕਹਾਣੀ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਕਿ ਉਹ ਹੈ ਜੀ ਇੱਕ ਨੂੰਹ ਤੇ ਸੱਸ ਦੀ ਕਹਾਣੀ। ਤੇ ਹੋਸਟਲ ਦੇ ਵਿੱਚ ਜਿਹੜੀ ਲੜਕੀ ਰਹਿੰਦੀ ਹੁੰਦੀ ਹੈ, ਹੋਸਟਲ ਵਾਲੀ ਨੂੰਹ ਤੇ ਆਸ਼ਰਮ ਵਾਲੀ ਸੱਸ ਹੀ ਆਪਣੀ ਕਹਾਣੀ ਦਾ ਮੇਨ ਟਾਈਟਲ ਆ। ਕੌਰ ਸਿੰਘ ਤੇ ਉਸਦੀ ਪਤਨੀ ਜੀ ਬਲਜੀਤ ਕੌਰ ਦੋਨੇ ਆਪਣਾ ਰਾਜੀ ਖੁਸ਼ੀ ਜੀਵਨ ਬਤੀਤ ਕਰ ਰਹੇ ਹੁੰਦੇ, ਪਰ ਉਹਨਾਂ ਦੇ ਕੋਈ ਔਲਾਦ ਨਹੀਂ ਹੁੰਦੀ ਜੀ। ਉਹਨਾਂ ਦੇ ਵਿਆਹ ਦੇ ਦਸ ਪੰਦਰਾਂ ਸਾਲ ਬੀਤ ਜਾਣ ਤੋਂ ਬਾਅਦ ਉਹਨਾਂ ਦੇ ਇੱਕ ਬਹੁਤ ਹੀ ਘਰੇ ਖੂਬਸੂਰਤ ਬੇਟਾ ਜਿਹੜਾ ਪੈਦਾ ਹੋ ਜਾਂਦਾ ਤੇ ਉਹ ਬਹੁਤ ਹੀ ਚਾਵਾਂ ਲਾਡਾਂ ਨਾਲ ਪਾਲਦੇ ਜੀ ਜਵਾਕ। ਜਦੋਂ ਇੰਨੇ ਚਿਰਾਂ ਬਾਅਦ ਪੈਦਾ ਹੋਇਆ ਹੁੰਦਾ ਨਾ, ਉਹਦੀ ਖੁਸ਼ੀ ਵੱਖਰੀ ਹੁੰਦੀ ਵੀ ਸਾਡੇ ਤਾਂ ਭਾਈ ਮਸਾਂ ਮਸਾਂ ਹੋਇਆ। ਤੇ ਇਹਨਾਂ ਚੀਜ਼ਾਂ ਨੂੰ ਲੈ ਕੇ ਹੀ ਉਹ ਸਾਰਾ ਉਹਨੂੰ ਵਧੀਆ ਕਨਵੈਂਟ ਸਕੂਲ ਦੇ ਵਿੱਚ ਪੜ੍ਹਾਉਂਦੇ, ਆਪਦੀ ਹੱਦ ਤੋਂ ਵੱਧ ਖਰਚੇ ਕਰਦੇ ਜੀ। ਤੇ ਇਸ ਤਰ੍ਹਾਂ ਹੀ ਉਹਦੀ ਹਸਬੈਂਡ ਦੀ ਕੌਰ ਸਿੰਘ ਦੀ ਡੈਥ ਹੋ ਜਾਂਦੀ ਹੈ ਤੇ ਬਲਜੀਤ ਕੌਰ ਦੀ ਸੱਸ ਉਸਨੂੰ ਪਸੰਦ ਨਹੀਂ ਕਰਦੀ ਹੁੰਦੀ ਬਿਲਕੁਲ ਵੀ। ਤੇ ਬਲਜੀਤ ਕੌਰ ਭਾਈ ਬਹੁਤ ਇਕੱਲੀ ਰਹਿ ਜਾਂਦੀ ਹੈ ਵਿਚਾਰੀ। ਤੇ ਉਹਦੀ ਸੱਸ ਕਹਿੰਦੀ ਵੀ ਮੈਂ ਤਾਂ ਤੈਨੂੰ ਕਹਿੰਦੀ ਆਪਦੇ ਇੱਕ ਪੋਤੇ ਦੇ ਕਰਕੇ ਘਰੇ ਰੱਖਿਆ ਹੋਇਆ, ਤੇ ਨਹੀਂ ਤਾਂ ਕਹਿੰਦੀ ਮੈਂ ਤੈਨੂੰ ਕਦੋਂ ਦੀ ਕੱਢ ਦਾਂ ਘਰੋਂ। ਤੇ ਉਸਦੇ ਮੁੰਡੇ ਦਾ ਵੀ ਮੋਹ ਹੀ ਆਪਣੀ ਦਾਦੀ ਨਾਲ ਹੀ ਜ਼ਿਆਦਾ ਹੁੰਦਾ, ਮਾਂ ਦਾ ਘੱਟ ਹੀ ਕਰਦਾ ਹੁੰਦਾ। ਤੇ ਚਲੋ ਜੀ, ਦਿਨੋਂ ਦਿਨ ਬੀਤਦੇ ਜਾਂਦੇ ਆ, ਸੱਸ ਸਹੁਰਾ ਵੀ ਅਕਾਲ ਚਲਾਣਾ ਕਰ ਜਾਂਦੇ ਆ ਤੇ ਮੁੰਡੇ ਨੂੰ ਇੱਕ ਨਾਲ ਦੇ ਦਫ਼ਤਰ ਦੇ ਵਿੱਚ ਕੰਮ ਕਰਦੀ ਕੁੜੀ ਪਸੰਦ ਆ ਜਾਂਦੀ ਹੈ ਜੀ, ਜਿਸ ਦਾ ਕੋਈ ਮਾਂ-ਬਾਪ ਨਹੀਂ ਹੁੰਦਾ ਤੇ ਹੋਸਟਲ ਦੇ ਵਿੱਚ ਰਹਿੰਦੀ ਹੁੰਦੀ ਆ ਉਹ। ਤੇ ਚਾਚਾ ਚਾਚੀ ਉਹਦਾ ਖਰਚਾ ਭੇਜ ਦਿੰਦੇ ਆ, ਕਿਉਂਕਿ ਉਹਦੇ ਪੇਰੈਂਟ ਦੀ ਥੋੜ੍ਹੀ ਬਹੁਤ ਜਾਇਦਾਦ ਹੁੰਦੀ ਹੈ ਉਸਦੇ ਕਰਕੇ, ਤੇ ਉਹਨਾਂ ਨਾਲ ਬਣਦੀ ਉਹਦੀ ਘੱਟ ਹੀ ਹੁੰਦੀ ਹੈ ਜੀ। ਤੇ ਉਹ ਵਿਆਹ ਕਰਵਾ ਲੈਂਦੇ। ਇੱਕ ਵਾਰ ਮਾਂ ਨੂੰ ਪੁੱਛਦਾ ਹੀ ਆ ਕੇ, ਬਸ ਕੋਰਟ ਮੈਰਿਜ ਕਰਵਾ ਲੈਂਦਾ। ਉਸ ਤੋਂ ਬਾਅਦ ਉਹ ਜਿੱਥੇ ਜੌਬ ਕਰਦੇ ਹੁੰਦੇ ਉੱਥੇ ਰਹਿਣ ਲੱਗ ਜਾਂਦੇ ਤੇ ਉਹ ਵਿਚਾਰੀ ਇਕੱਲੀ ਰਹਿੰਦੀ ਹੈ ਪਿੰਡ। ਤੇ ਇੱਕ ਦੋ ਵਾਰ ਮੁੰਡੇ ਨੇ ਕਿਹਾ ਵੀ ਮੈਂ ਆਪਦੀ ਮਾਂ ਨੂੰ ਲੈ ਆਵਾਂ, ਤੇ ਉਹ ਕਹਿੰਦੀ ਵੀ ਸ਼ਾਲੂ ਹੁੰਦਾ ਹੀ ਉਹਦਾ ਨਾਂ ਘਰ ਵਾਲੇ ਦਾ, ਕਹਿੰਦੀ ਮੈਨੂੰ ਨਹੀਂ ਭੀੜ ਭਾੜ ਜਿਹੀ 'ਚ ਰਹਿਣਾ ਪਸੰਦ, ਵੀ ਮੈਂ ਤਾਂ ਸ਼ੁਰੂ ਤੋਂ ਹੀ ਹੋਸਟਲ 'ਚ ਰਹੀ ਹਾਂ, ਮੈਨੂੰ ਇੱਦਾਂ ਦੇ ਰਿਸ਼ਤੇ ਨਹੀਂ ਵਧੀਆ ਲੱਗਦੇ। ਦਿਨੋਂ ਦਿਨ ਭਾਈ ਉਹਨਾਂ ਦੇ ਦੋ ਬੱਚੇ ਹੋ ਜਾਂਦੇ ਜੀ, ਦੋ ਕਮਰਿਆਂ ਦਾ ਉਹਨਾਂ ਦਾ ਫਲੈਟ ਹੁੰਦਾ। ਤੇ ਦਿਨ ਬੀਤਦੇ ਜਾਂਦੇ ਤੇ ਵਿਚਾਰੀ ਬਹੁਤ ਹੀ ਕਮਜ਼ੋਰ ਹੋ ਜਾਂਦੀ ਹੈ ਜੀ ਬਲਜੀਤ ਕੌਰ। ਤੇ ਭਾਈ ਜਦੋਂ ਉਹਦਾ ਮੁੰਡਾ ਮਿਲਣ ਆਉਂਦਾ, ਆਂਢੀ ਗੁਆਂਢੀ ਉਹਨੂੰ ਕਹਿੰਦੇ ਵੀ ਕਾਕੇ ਆਪਦੀ ਮਾਂ ਨੂੰ ਭਾਈ ਨਾਲ ਲੈ ਕੇ ਜਾ ਹੁਣ ਤੂੰ, ਵੀ ਬਾਅਦ 'ਚ ਵੀ ਰੋਣ ਧੋਣ ਤੇ ਲੱਡੂ ਪਕਾਉਣ ਦਾ ਕੋਈ ਫਾਇਦਾ ਨਹੀਂ, ਜਦੋਂ ਜਿਉਂਦੇ ਜੀ ਨਾਲ ਇਹਦੀ ਸੇਵਾ ਕੀਤੀ ਤਾਂ ਵਿਚਾਰੀ ਇਕੱਲੀ ਰਹਿ ਗਈ। ਉੱਧਰੋਂ ਭਾਈ ਸ਼ਾਲੂ ਗਲ ਪੈ ਜਾਂਦੀ ਹੈ ਵੀ ਨਾ ਨਾ ਇੱਥੇ ਨਹੀਂ ਆਉਣੀ ਚਾਹੀਦੀ ਬੁੜੀ। ਵਿਚਾਰਾ ਲੜਾਈ ਤੋਂ ਡਰਦਾ ਹੀ ਉਹਨੂੰ ਇੱਕ ਆਸ਼ਰਮ ਦੇ ਵਿੱਚ ਛੱਡ ਆਉਂਦਾ। ਕਹਿੰਦਾ ਵੀ ਮਹੀਨੇ ਦੇ ਮਹੀਨੇ ਕਹਿੰਦਾ ਮੈਂ ਖਰਚਾ ਪੇ ਕਰ ਦਿਆ ਕਰੂੰਗਾ ਤੇ ਵੀ ਤੁਸੀਂ ਮੇਰੀ ਮਾਂ ਦੀ ਸਾਂਭ ਸੰਭਾਲ ਵਧੀਆ ਕਰਨੀ ਹੈ। ਉਹ ਕਹਿੰਦੇ ਠੀਕ ਹੈ ਜੀ। ਦਿਨ ਲੰਘਦੇ ਜਾਂਦੇ ਆ ਜੀ, ਉੱਥੇ ਵੀ ਖਰਚਾ ਮਹੀਨੇ ਦੇ ਮਹੀਨੇ ਭਰਦਾ ਜਾਂਦਾ। ਇੰਨੇ ਆਸ਼ਰਮ ਦਾ ਜਿਹੜੀ ਜਗ੍ਹਾ ਚੇਂਜ ਹੋਣੀ ਹੁੰਦੀ ਹੈ ਜੀ, ਤੇ ਉਹ ਫੋਨ ਕਰ ਦਿੰਦੇ ਆ ਵੀ ਭਾਈ ਆਪਦੀ ਮਾਂ ਨੂੰ ਇੱਕ ਮਹੀਨਾ ਤੁਹਾਨੂੰ ਘਰੇ ਰੱਖਣਾ ਪੈਣਾ, ਕਿਉਂਕਿ ਅਸੀਂ ਸਾਰਿਆਂ ਨੂੰ ਘਰੋਂ ਘਰੀ ਵਾਪਸ ਭੇਜ ਰਹੇ ਹਾਂ ਜਾਂ ਕੋਈ ਹੋਰ ਪ੍ਰਬੰਧ ਕਰ ਰਹੇ ਹਾਂ, ਤਾਂ ਕਿ ਵੀ ਜਿਹੜੀ ਨਵੀਂ ਬਿਲਡਿੰਗ ਆ ਬਣ ਕੇ ਤਿਆਰ ਹੋ ਜੇ, ਗੇਟ ਗੂਟ ਲੱਗ ਜਾਣ, ਓਨਾ ਚਿਰ ਇਹਨਾਂ ਦਾ ਇੱਥੇ ਰਹਿਣਾ ਸਹੀ ਨਹੀਂ ਹੈਗਾ।
ਉਹ ਭਾਈ ਸ਼ਾਲੂ ਨਾਲ ਗੱਲ ਕਰਦਾ ਤਾਂ ਗਲ ਪੈ ਜਾਂਦੀ, ਇੱਥੇ ਨਹੀਂ ਆਉਣੀ ਚਾਹੀਦੀ। ਉਹ ਕਹਿੰਦਾ ਵੀ ਮੈਂ ਇਹਨਾਂ ਵਾਲੇ ਚਾਰ ਬੰਦਾ ਕਹਿੰਦਾ ਇੱਕ ਮਾਂ ਨੂੰ ਆਪਦੀ ਨੂੰ ਘਰੇ ਨਹੀਂ ਲਿਆ ਰਿਹਾ ਵੀ ਕਲੇਸ਼ ਨਾ ਪੈ ਜੇ, ਵੀ ਤੇਰੇ ਕੋਈ ਮਾਂ ਪਿਓ ਅੱਗੇ ਪਿੱਛੇ ਹੈ ਨਹੀਂ ਤੇ ਬੱਚੇ ਰੁਲ ਜਾਣਗੇ। ਨਹੀਂ ਕਹਿੰਦਾ ਤੇਰੀ ਕੀ ਔਕਾਤ ਹੈ ਵੀ ਮੇਰੇ ਮਾਂ ਨੂੰ ਤੂੰ ਘਰੇ ਨਾ ਵੜਨ ਦਵੇਂ। ਚਲੋ ਭਾਈ ਇੰਨਾ ਕੁ ਸੁਣ ਕੇ ਉਹ ਚੁੱਪ ਹੋ ਜਾਂਦੀ ਹੈ ਤੇ ਉਹ ਲੈਣ ਚਲਾ ਜਾਂਦਾ। ਉਹ ਕਹਿੰਦਾ ਸ਼ਾਮ ਨੂੰ ਮੰਮੀ ਘਰੇ ਆਉਣਗੇ, ਬੋਲਦੀ ਨਹੀਂ ਕੁਛ ਵੀ। ਚਲੋ ਆਪਦੀ ਮਾਂ ਨੂੰ ਭਾਈ ਲੈ ਆਉਂਦਾ। ਉਹਦੀ ਮਾਂ ਨੂੰ ਜਦੋਂ ਆਸ਼ਰਮ ਵਾਲੇ ਦੱਸਦੇ ਵੀ ਤੇਰੀ ਮੁੰਡਾ ਭਾਈ ਤੈਨੂੰ ਲੈਣ ਆ ਰਿਹਾ, ਉਹ ਬੜੀ ਖੁਸ਼ ਹੁੰਦੀ ਹੈ। ਉਹ ਕਹਿੰਦੀ ਮੈਂ ਤਾਂ ਵੀ ਰੱਬ ਤੋਂ ਮੁਰਾਦ ਹੀ ਮੰਗੀ ਸੀ ਵੀ ਮੇਰਾ ਪੁੱਤ ਮੈਨੂੰ ਲੈਣ ਆ ਜੇ, ਹੋਰ ਮੈਨੂੰ ਕੁਛ ਵੀ ਨਹੀਂ ਚਾਹੀਦਾ। ਚਲੋ ਭਾਈ ਤੇ ਉਹ ਪੈਕ ਪੈਕ ਕਰਕੇ ਆ ਜਾਂਦੀ ਹੈ ਘਰੇ ਤੇ ਉਹਦੀ ਮਾਂ ਦੇਖਣ ਸਾਰ ਸਮਝ ਜਾਂਦੀ ਵੀ ਇਹਨਾਂ ਤੇ ਦੋ ਹੀ ਕਮਰੇ ਆ, ਵੀ ਮੈਂ ਕਿੱਥੇ ਪਊਂਗੀ। ਉਹ ਆਪਦੇ ਪੋਤੇ ਪੋਤੇ ਭਾਈ ਤੇ ਇੰਨੇ ਬੱਚਿਆਂ ਦੀ ਅੰਦਰੋਂ ਆਵਾਜ਼ਾਂ ਆਉਂਦੀਆਂ ਨੇ ਕਿ ਕੋਈ ਗੈਸਟ ਆਇਆ, ਗੈਸਟ ਆਇਆ, ਮਹਿਮਾਨ ਆਇਆ, ਕਿਉਂਕਿ ਆਉਂਦਾ ਜਾਂਦਾ ਉਹਨਾਂ ਦੇ ਘਰੇ ਕੋਈ ਹੈ ਨਹੀਂ ਸੀ। ਤੇ ਉਹਦਾ ਪਿਓ ਕਹਿੰਦਾ ਵੀ ਇਹ ਤੁਹਾਡੀ ਦਾਦੀ ਮਾਂ ਹੈ, ਮੇਰੀ ਮੰਮਾ ਜਿਵੇਂ ਤੁਹਾਡੇ ਮੰਮਾ ਨੇ, ਤੇ ਗੈਸਟ ਨਹੀਂ ਹੈਗੇ, ਅੱਜ ਤੋਂ ਇੱਥੇ ਹੀ ਰਹਿਣਗੇ ਬੇਟਾ। ਬੱਚੇ ਬਹੁਤ ਖੁਸ਼ ਹੁੰਦੇ ਆ ਜੀ, ਕਿਉਂਕਿ ਇਕੱਲੇਪਣ ਨੇ ਉਹਨਾਂ ਨੂੰ ਤਾਂ ਬਹੁਤ ਹੀ ਦੁਖੀ ਕੀਤਾ ਪਿਆ ਹੁੰਦਾ ਹੈ ਨਾ। ਤੇ ਉਹ ਵਿਚਾਰੀ ਕਹਿੰਦੀ ਬੱਚੇ ਉਹ ਮੈਨੂੰ ਆਪਦਾ ਰੂਮ ਨਹੀਂ ਦਿਖਾਊਂਗਾ, ਗੱਲ ਸਮਝ ਜਾਂਦੀ ਹੈ ਵੀ ਉਹਦੀ ਨੂੰਹ ਉਹਨੂੰ ਇੱਕ ਤਾਂ ਇੱਥੇ ਰੱਖ ਕੇ ਰਾਜ਼ੀ ਨਹੀਂ ਹੁੰਦੀ ਤੇ ਵੀ ਉੱਤੋਂ ਤੋਂ ਕਹਿੰਦੀ ਮੈਂ ਚਾਹ ਪਾਣੀ ਲੈ ਕੇ ਆਉਣੀ ਜਾਂ ਕਿਵੇਂ। ਫਿਰ ਕੀ ਹੁੰਦਾ ਜੀ, ਉਹ ਕਹਿੰਦੀ ਤਾਂ ਹਾਂਜੀ ਦਾਦੀ ਮਾਂ। ਉਹ ਕਹਿੰਦੇ ਵੀ ਹੌਲੀ ਹੌਲੀ ਬੱਚਿਆਂ ਨੂੰ ਇੰਨਾ ਆਪਦੇ ਨਾਲ ਗੱਲਾਂ ਚਲਾ ਲੈਂਦੀ। ਉਹ ਕਹਿੰਦੀ ਵੀ ਸ਼ਾਮ ਨੂੰ ਮੈਨੂੰ ਆਪਦੇ ਨਾਲ ਬੈੱਡ ਸ਼ੇਅਰ ਕਰੋਗੇ ਤੁਸੀਂ ਮੇਰੇ ਨਾਲ? ਉਹ ਕਹਿੰਦੀ ਹਾਂਜੀ, ਮੈਂ ਕਹਿੰਦੀ ਤੁਹਾਨੂੰ ਕਹਾਣੀਆਂ ਸੁਣਾਉਂਗੀ। ਭਈ ਉਹ ਦੋਨਾਂ ਨੂੰ ਇੱਕ ਪਾਸੇ ਪਾ ਲੈਂਦੀ, ਕੁੜੀ ਇੱਕ ਪਾਸੇ ਮੁੰਡੇ ਨੂੰ। ਰਾਤ ਨੂੰ ਕਹਾਣੀਆਂ ਸੁਣਾਉਂਦੀ ਹੈ। ਉਹਦੀ ਨੂੰਹ ਦੇਖਦੀ ਆ ਰਾਤ ਨੂੰ ਖਿੜਕੀ ਵਿੱਚ ਦੀ, ਉਹ ਦੋਨੇ ਉਹਦੀਆਂ ਬਾਹਾਂ ਤੇ ਸੁੱਤੇ ਪਏ ਹੁੰਦੇ ਆ। ਕਹਿੰਦੀ ਕੋਈ ਇੰਨਾ ਵੀ ਪਿਆਰ ਕਰ ਸਕਦਾ ਵੀ ਆਪਦੇ ਪੋਤੇ ਪੋਤੀਆਂ ਨੂੰ, ਹਨਾ। ਕਹਿੰਦੀ ਕਿੰਨੀ ਔਖੀ ਹੋਈ ਜਾਂਦੀ ਵਿਚਾਲੇ ਪਈ ਹੈ। ਕਹਿੰਦੀ ਕਹਾਣੀਆਂ ਸੁਣਾਈਆਂ। ਦੂਜੇ ਦਿਨ ਭਾਈ ਉਹ ਤੋਂ ਸਦਿਆਂ ਉੱਠਣ ਦੀ ਆਦਤ ਹੁੰਦੀ ਆ ਉਹਨੂੰ, ਉਹ ਸਦਿਆਂ ਉੱਠ ਖੜ੍ਹਦੀ ਹੈ, ਚਾਹ ਬਣਾਉਂਦੀ ਹੈ, ਬੱਚਿਆਂ ਨੂੰ ਪਿਆ ਦਿੰਦੀ ਆ, ਤਿਆਰ ਵੀ ਕਰ ਦਿੰਦੀ ਹੈ ਸਕੂਲ ਨੂੰ ਉਹਨਾਂ ਨੂੰ। ਉਹਦੀ ਨੂੰਹ ਉੱਠਦੀ ਹੈ ਸੱਤ ਵਜੇ, ਉਹ ਤੋਂ ਪਹਿਲਾਂ ਉਹ ਸਬਜ਼ੀ ਵਗੈਰਾ ਵੀ ਕਿਚਨ ਦੇ ਵਿੱਚ ਜਾ ਕੇ ਬਣਾ ਕੇ ਆਟਾ ਗੁੰਨ ਕੇ ਰੱਖ ਦਿੰਦੀ ਹੈ। ਜਦੋਂ ਦੇਖਦੀ ਵੀ ਮੇਰੀ ਸੱਸ ਤਾਂ ਕੰਮ ਕਰੀ ਜਾਂਦੀ ਹੈ ਤੇ ਵੀ ਮੈਂ ਤਾਂ ਕਹਿੰਦੀ ਓਹੋ ਟੂ ਲੇਟ ਹੋ ਗਈ ਅੱਜ ਤਾਂ। ਕਹਿੰਦੀ ਮੰਮੀ ਕਹਿੰਦੀ, ਉਹ ਕਹਿੰਦੀ ਬੇਟੇ ਸਾਰਾ ਕੰਮ ਬਣਿਆ ਪਿਆ, ਬਸ ਤੁਸੀਂ ਕਹਿੰਦੀ ਨਹਾ ਕੇ ਤਿਆਰ ਹੋ ਜਾਓ ਤੇ ਮੈਂ ਫੁਲਕਾ ਰਾੜ ਦਿੰਦੀ, ਜੇ ਕਿਸੇ ਨੇ ਪਰੌਂਠਾ ਖਾਣਾ ਪਰੌਂਠਾ ਬਣਾ ਦਿੰਦੀ ਹਾਂ। ਉਹਦੀ ਨੂੰਹ ਨੂੰ ਭਾਈ ਖਾਣਾ ਨਹੀਂ ਬਣਾਉਣਾ ਆਉਂਦਾ ਹੁੰਦਾ, ਜਦੋਂ ਕਿ ਹੋਸਟਲ 'ਚ ਹੀ ਰਹਿੰਦੀ ਹੁੰਦੀ ਆ, ਮੈਗੀ ਮੂਗੀ ਬਿਸਕੁਟ ਵਾਸਕਟ ਤੇ ਜਾਂ ਕੱਚਾ ਪਿੱਲਾ ਜਾਂ ਸਲਾਦ ਸਲੂਦ ਕੱਟ ਕੇ ਉਹ ਬੱਚਿਆਂ ਨੂੰ ਦਿੰਦੀ ਆ। ਬੱਚੇ ਵੀ ਖਾਣਾ ਖਾ ਖਾ ਕੇ ਤੰਗ ਆਏ ਪਏ ਹੁੰਦੇ ਆ। ਜਦੋਂ ਆਲੂ ਗੋਭੀ ਦੀ ਸਬਜ਼ੀ ਤੇ ਨਾਲ ਰੋਟੀਆਂ ਪਰੌਂਠੇ ਉਹ ਖਾਂਦੇ, ਬੜੇ ਖੁਸ਼ ਹੋ ਜਾਂਦੇ ਆ। ਉਹ ਭਾਈ ਮੈਗੀ ਬਣਾਉਣ ਲੱਗਦੀ ਆ, ਕਹਿੰਦੀ ਬੇਟਾ ਇਹ ਕੀ ਕਰਦੀ ਵੀ ਇਹ ਚੀਜ਼ਾਂ ਨਹੀਂ ਕਹਿੰਦੀ ਡੇਲੀ ਖਾਣੀਆਂ ਚਾਹੀਦੀਆਂ, ਮੈਂ ਤੇਰੇ ਲਈ ਰੋਟੀ ਬਣਾ ਕੇ ਦਿੰਦੀ ਹਾਂ, ਦਫ਼ਤਰ ਵਾਸਤੇ ਪੈਕ ਕਰਦੀ, ਵਧੀਆ ਟਿਫਨ ਪੈਕ ਕਰਦੀ ਹੈ। ਜਦੋਂ ਉਹ ਭਾਈ ਜਾਂਦੀ ਹੈ ਤੇ ਉਹਦੇ ਨਾਲ ਦੇ ਵੀ ਕਹਿੰਦੇ ਵੀ ਅੱਜ ਤਾਂ ਕਮਾਲ ਹੀ ਹੋ ਗਿਆ ਸ਼ਾਲੂ, ਵੀ ਤੂੰ ਮੈਗੀ ਜਾਂ ਫਰੂਟ ਫਰਾਟੀ ਕੱਟ ਕੇ ਲੈ ਕੇ ਆਉਂਦੀ, ਅੱਜ ਤੂੰ ਰੋਟੀ ਲੈ ਕੇ ਆਈ, ਸਬਜ਼ੀ ਵੀ ਬੜੀ ਸਵਾਦ ਹੈ। ਕਹਿੰਦੀ ਵੀ ਮੇਰੀ ਸੱਸ ਆਈ ਹੋਈ ਹੈ, ਉਹਨੇ ਬਣਾਈ, ਮੈਨੂੰ ਤਾਂ ਬਣਾਉਣੀ ਨਹੀਂ ਆਉਂਦੀ।
ਹੌਲੀ ਹੌਲੀ ਭਾਈ ਦਿਨ ਨਿਕਲਦੇ ਜਾਂਦੇ ਆ, ਮਹੀਨਾ ਪੂਰਾ ਹੋ ਜਾਂਦਾ, ਮਹੀਨੇ ਵਾਸਤੇ ਆਈ ਹੁੰਦੀ। ਉਹ ਸਾਰਾ ਕੰਮ ਕਰਦੀ, ਲੀੜਾ ਕੱਪੜਾ ਵੀ ਧੋਂਦੀ ਆ, ਘਰੋਂ ਦਫ਼ਤਰ ਆਇਆਂ ਨੂੰ ਵਧੀਆ ਘਰ ਸਾਫ਼ ਮਿਲਦਾ ਈ। ਉਹਦੀ ਨੂੰਹ ਜਿਹੜੀ ਕਿ ਰਿਸ਼ਤਿਆਂ ਤੋਂ ਦੂਰ ਰਹੀ ਹੁੰਦੀ ਹੈ, ਉਹਨੂੰ ਵੀ ਇਸ ਚੀਜ਼ ਦਾ ਅਹਿਸਾਸ ਹੋਣ ਲੱਗਦਾ ਵੀ ਮੇਰੇ ਬੱਚੇ ਕਿੰਨੇ ਖੁਸ਼ ਰਹਿੰਦੇ ਆ, ਵੀ ਇਹ ਸਾਡੇ ਲਈ ਸਾਰਾ ਦਿਨ ਕੰਮ ਕਰੀ ਜਾਂਦੀ ਹੈ, ਸਾਰੇ ਦਿਨ ਹਨਾ ਆਪਣੇ ਪੋਤੇ ਪੋਤੀਆਂ ਨੂੰ ਖਿਡਾਉਂਦੀ ਹੈ ਜੀ, ਵੀ ਵਾਕਿਆ ਹੀ ਖੂਨ ਦੇ ਰਿਸ਼ਤੇ ਆ ਜਿਹੜੇ ਵਧੀਆ ਹੁੰਦੇ ਨੇ। ਤੇ ਉਹ ਕਹਿੰਦਾ ਮੁੰਡਾ ਕਹਿੰਦਾ ਵੀ ਭਾਈ ਮਾਂ ਕੱਪੜੇ ਪਾ ਲੈ, ਕਹਿੰਦਾ ਤੇਰਾ ਆਸ਼ਰਮ ਚੋਂ ਫੋਨ ਆ ਗਿਆ ਵੀ ਤੈਨੂੰ ਤਾਂ ਅਸੀਂ ਭਾਈ ਹੁਣ ਸੱਦ ਛੱਡ ਕੇ ਆਉਣਾ। ਉਹ ਚਾਹੁੰਦਾ ਹੁੰਦਾ ਮੇਰੀ ਪਤਨੀ ਇਹਨੂੰ ਰੋਕੇ, ਭਾਈ ਉਹਦੇ ਨਾ ਮੂੰਹ ਮੂੰਹ ਨਿੱਕਾ ਜਿਹਾ ਕਰ ਲੈਂਦੀ ਏ, ਕਿਉਂਕਿ ਉਹਨੂੰ ਤਾਂ ਇਹ ਪਿਆਰ ਕਦੇ ਮਿਲਿਆ ਹੀ ਨਹੀਂ ਸੀ ਨਾ ਮਾਂ ਦਾ। ਉਹ ਕਹਿੰਦੀ ਮਾਂ ਪਿਓ ਇੰਨਾ ਪਿਆਰ ਕਰਦੇ ਹੁੰਦੇ ਆ ਆਪਦੇ ਬੱਚਿਆਂ ਨੂੰ ਵੀ ਮੈਂ ਤਾਂ ਪਹਿਲੀ ਵਾਰ ਦੇਖਿਆ, ਕਹਿੰਦੀ ਮੈਂ ਤਾਂ ਇਸ ਰਿਸ਼ਤੇ ਤੋਂ ਹੀ ਵਾਂਝੀ ਸੀ। ਤੇ ਉਹ ਕਹਿੰਦੀ ਨਹੀਂ ਮੰਮੀ, ਮੈਂ ਤੈਨੂੰ ਜਾਣ ਨਹੀਂ ਦਿੰਦੀ, ਕਹਿੰਦੀ ਮੈਂ ਤਾਂ ਮਾਂ ਦਾ ਰਿਸ਼ਤਾ ਕੀ ਚੀਜ਼ ਹੁੰਦੀ ਹੈ ਵੀ ਅਹਿਸਾਸ ਹੀ ਹੁਣ ਹੋਇਆ। ਕਹਿੰਦੇ ਮੰਮੀ ਜੇ ਤੂੰ ਨਾ ਕਹਿੰਦੀ ਦਾਦੀ ਨੂੰ ਤਾਂ।